ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜਿਹੜੇ ਮੇਰੇ ਵੀਰ ਇਸ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕੁਐਸਟ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗੀ ਬੈਲ ਆਈਕਨ ਦਾ ਬਟਨ ਜਰੂਰ ਪ੍ਰੈਸ ਕਰ ਲੈਣ, ਜਿਹਦੇ ਆਉਣ ਨਾਲ ਆਪਣੀ ਹਰੇਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸੋ ਦੋਸਤੋ, ਦੋ ਕੱਟੀਆਂ ਵਿਕਾਊ। ਆਓ ਅੱਗੇ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਨਾਮ ਐਡਰੈਸ ਆਪਣਾ ਦੱਸ ਦਿਓ ਜੀ।
ਨਾਮ ਪਿੰਦਰ ਜੈਦ ਜੀ, ਪਿੰਡ ਭਦੌੜ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ ਜੀ।
ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ ਇੱਕ ਵਾਰ ਆਪਣਾ।
ਮੋਬਾਈਲ ਨੰਬਰ ਹੈਗਾ ਜੀ ਆਪਣਾ 8380 ਜੀ, 79738 ਜੀ, 07269।
ਇੱਕ ਵਾਰੀ ਹੋਰ ਬੋਲ ਦਿਓ ਜੀ।
79738 ਜੀ, 07269।
ਠੀਕ ਹੈ ਜੀ, ਇੱਕ ਵਾਰ ਤੁਹਾਨੂੰ ਦੱਸ ਦਈਏ ਕਿ ਸਕਰੀਨ ਦੇ ਉੱਤੇ ਵੀ ਨੰਬਰ ਚੱਲ ਰਿਹਾ ਹੋਊਗਾ। ਹਾਂਜੀ, ਜਿਹੜੀ ਆਪਾਂ ਦੇਖ ਰਹੇ ਹਾਂ ਕੱਟੀ, ਇਹਦੇ ਬਾਰੇ ਦਿਓ ਜਾਣਕਾਰੀ। ਹਾਂਜੀ,
ਇਹ 2 ਸਾਲਾਂ ਤੋਂ ਘੱਟ ਹੈ ਜੀ ਕੱਟੀ ਇਹ।
ਠੀਕ ਹੈ ਜੀ, ਹੀਟ 'ਚ ਜਾਣੀ ਕਿ।
ਹਾਂਜੀ,
ਠੀਕ ਹੈ ਜੀ, ਜਾਣੀ ਕਿ ਇਹਦਾ ਟੀਕਾ ਧਰਵਾਇਆ ਕਿ ਨਹੀਂ ਜੀ?
ਨਹੀਂ, ਟੀਕਾ ਭਰਾਇਆ ਨਹੀਂ ਜੀ ਹਜੇ ਤਾਂ।
ਠੀਕ ਹੈ ਜੀ, ਤੇ ਮਾੜੀ ਖੋਲ ਕੇ ਦਿਖਾ ਦਿਓ ਜੀ, ਗੇੜਾ ਦਵਾ ਦਿਓ। ਸੋ ਦੋਸਤੋ ਦੇਖ ਸਕਦੇ ਹੋ, ਰਾਜੀ ਸਮੀ ਪਲੀ ਘਰੇਲੂ ਝੋਟੀ ਵਿਕਾਊ ਆ ਵੀਰ ਦੇ ਘਰੇ। ਸੋਹਣਾ ਕੱਦ ਕਾਠ। ਠੀਕ ਹੈ ਵੀਰ, ਬੰਨ ਦੇ। ਸੋਹਣੇ ਕੁੰਡੇ ਸਿੰਗ ਚ ਆ ਗਈ, ਪਿੱਠ ਪੁੜਾ
ਪੂਰੀ ਵਧੀਆ ਬਣਦਾ ਜੀ, ਪੂਰੀ ਚਾਰ ਹੀ ਥਣ।
ਤੇ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ। ਤੇ ਜੀ ਮੁੱਲ ਕੀ ਕਰਦੇ ਹੋ ਇਹਦਾ?
ਮੁੱਲ ਇਹਦਾ 75,000 ਰੁਪਇਆ ਜੀ।
ਮਾਨਤਾਨ ਹੋ ਜਾਊਗਾ ਜੀ ਵਿੱਚੋਂ?
ਮਾੜਾ ਮੋਟਾ ਹੀ ਕਰਾਂਗੇ ਜੀ, ਬਾਹਲਾ ਨਹੀਂ ਹੋਣਾਗਾ।
ਸੋ ਦੋਸਤੋ 75,000 ਰੁਪਏ ਮੁੱਲ ਕਰਦੇ ਆ, ਵਿੱਚੋਂ ਮਾਨਤਾਨ ਹੋ ਜਾਊਗਾ। ਤੇ ਜਿਹੜੀ ਆਪਾਂ ਦੂਸਰੇ ਨੰਬਰ ਤੇ ਦੇਖ ਰਹੇ ਹਾਂ,
ਇਹ ਸਾਲ ਤੋਂ ਜੀ ਮਾੜੀ ਮੋਟੀ ਵੀ ਬਸ ਘੱਟ ਆ ਬਸ ਜੀ।
ਠੀਕ ਹੈ ਜੀ,
ਹਾਂ, ਇਹ ਦੋਨੇ ਆਪਸ ਵਿੱਚ ਸਗੀਆਂ ਭੈਣਾਂ ਹੀ ਆ ਇਹ।
ਠੀਕ ਹੈ ਜੀ, ਤੇ ਇਹਦਾ ਮੁੱਲ ਕੀ ਕਰਦੇ ਜੀ?
ਇਹਦਾ 23,000 ਰੁਪਇਆ ਜੀ।
ਠੀਕ ਹੈ, ਵਿੱਚੋਂ ਮਾਨਤਾਨ ਹੋ ਜਾਊਗਾ ਜੀ?
ਹਾਂ, ਕਰ ਦਾਂਗੇ ਵੀ ਜੇ ਇਕੱਠੇ ਨਾਲ ਦੋਨੇ ਕਿਸੇ ਨੇ ਲੱਤੀਆਂ ਤਾਂ ਵਧੀਆ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। ਸੋ ਦੋਸਤੋ ਇੱਕ 75,000 ਇੱਕ ਦਾ ਮੁੱਲ ਕਰਦੇ, 23,000 ਵਿੱਚੋਂ ਮਾਨਤਾਨ ਹੋ ਜਾਊਗਾ। ਥਣ ਵਗੈਰਾ ਤੁਸੀਂ ਦੇਖ ਸਕਦੇ ਹੋ, ਜਮਾ ਕਿਆ ਬਾਤਾਂ ਹੀ ਆ। ਸੋ ਦੋਸਤੋ ਦੋ ਕੱਟੀਆਂ ਵਿਕਾਊ। ਸੋ ਦੋਸਤੋ ਇੱਕ ਮੱਝ ਵਿਕਾਊ ਹੈ, ਇਹਦੇ ਬਾਰੇ ਦਿਓ ਜਾਣਕਾਰੀ। ਹਾਂਜੀ,
ਇਹ 15 ਦਿਨਾਂ ਦੀ ਸੂਈ ਵੀ ਜੀ, ਬੱਚਾ ਇਹਦਾ ਮਰਿਆ ਵਾਗਾ।
ਅੱਛਾ ਜੀ,
ਦੋਨੇ ਟਾਈਮ ਟੀਕੇ ਤੇ ਮਿਲਦੀ ਆ।
ਠੀਕ ਹੈ ਜੀ,
ਦੁੱਧ 13-14 ਕਿਲੋ ਮੱਝ ਥੱਲੇ ਹਾਜ਼ਰ ਆ।
ਠੀਕ ਹੈ। ਕਿਵੇਂ ਸੂਆ ਜੀ?
ਇਹਦਾ ਤੀਜਾ ਸੂਆ ਗਾ ਜੀ,
ਠੀਕ ਹੈ ਜੀ, ਰੀਜਨਲ ਤੀਜਾ ਸੂਆ ਜੀ, ਮੈਂ ਤੁਸੀਂ ਦੇਖ ਸਕਦੇ ਹੋ।
ਮਿਲੂ ਟੀਕੇ ਤੇ ਪਰ।
ਠੀਕ ਹੈ ਜੀ, ਬੱਚਾ ਹੈ ਨਹੀਂ ਯਾਨੀ ਕਿ।
ਹਾਂ,
ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਜੀ?
ਇਹਦਾ ਮੁੱਲ ਪੂਰਾ ਲੱਖ ਰੁਪਈਆ ਜੀ।
ਠੀਕ ਹੈ, ਇੱਕ ਵਾਰੀ ਤੋਰ ਦਿਓ ਜੀ। ਸੋ ਦੋਸਤੋ ਦੇਖ ਸਕਦੇ ਹੋ, ਤੀਜੇ ਸੂਏ ਮੱਝ ਫੋਰ ਸੇਲ ਆ, ਮੁੱਲ ਇਹਦਾ ਲੱਖ ਰੁਪਈਆ। ਸੋਹਣਾ ਪਿੱਠ ਪੁੜਾ ਬਣਤਰ ਤੁਸੀਂ ਦੇਖ ਸਕਦੇ ਹੋ। 13 ਤੋਂ 14 ਕਿਲੋ ਦੁੱਧ ਹਾਜ਼ਰ ਇਸ ਟਾਈਮ। ਇੱਕ ਵਾਰੀ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ ਜੀ।
ਮੋਬਾਈਲ ਨੰਬਰ ਹੈਗਾ ਜੀ 893 79837 ਜੀ, 07269।
ਠੀਕ ਹੈ ਜੀ, ਠੀਕ ਹੈ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ।
ਹਾਂ,
ਬਾਈ ਨਾਲ ਕੰਟੈਕਟ ਕਰ ਸਕਦੇ ਹੋ ਵੀ ਕੋਠੇ ਜੈਦਾਂ ਦੇ।
ਕੋਠੇ ਜਾਇਦਾ ਦੇ ਜੀ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।